सतअब सिंतम मृत्युरे बिन्ते श्री बम बम बापी सैतहा नमामि श्रोत्रा था लोकान अकल्पयन्ह ओम जय जगदीश हरे प्रमा हो हे गाया गोचर सबके प्राण पति स्वामी सबते इच्छाण पाते के सब तमिलो ते आलो के सब तमिलो बसरे बाले कोमे कोमे ओम दे जग बिष हरे बिना बंदो तो फहरता ताकर तुम मेरे स्वामी राख सके आप मेरे ਆਪਣੇ ਹੱਥ ਉਠਾਓ ਆਪਣੇ ਸ਼ਰਣ ਦੇ જય શ્રી ਰਾਮ ਅੱਜ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ 30 ਸਤੰਬਰ ਨੂੰ ਅਸੀਂ ਸਾਰੇ ਜਨ ਇਹ ਇੱਥੇ ਪੰਡਿਤ ਚਦਰਾ RAM ਫਲੋਰੀ ਜੀ ਜੋ ਕਿ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਜਿਹਦੇ ਰਚਾਇਤਾ ਅਤੇ ਗਾਇਕ ਸੀ ਅਸੀਂ ਉਹਨਾਂ ਦੇ ਜਨਮ ਦਿਨ ਤੇ ਸਾਰੇ ਜਨਮ ਦਿਹਾੜੇ ਤੇ ਇਕੱਠੇ ਹੋਏ ਆ ਸਾਰੇ ਪੰਡਿਤ ਚਦਰਾ RAM ਫਲੋਰੀ ਚੈਰੀਟੇਬਲ ਟਰਸਟ ਵੱਲੋਂ ਇਹ ਜਨਮ ਦਿਨ ਬੜੀ ਤੁਮਤਾ ਹਮ ਨਾਲ ਮਨਾਇਆ ਜਾ ਰਿਹਾ ਹੈ ਅਸੀਂ ਬੜੇ ਧੰਨਵਾਦੀ ਆ ਸਾਰਿਆਂ ਦੇ ਜਿਹੜੇ ਇੱਥੇ ਪਹੁੰਚੇ ਨੇ ਤੇ ਅਸੀਂ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਡਿਤ ਸ਼ਾਧਰਾਮ ਫਿਲੋਰੀ ਜੀ ਵਿਸ਼ੇ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੀ ਦੇ ਰਚਾਇਤਾ ਸੀ ਤੇ ਪਹਿਲੇ ਨਾਵਲਕਾਰ ਵੀ ਸੀ ਸੁਤੰਤਰਤਾ ਸੰਨਾਨੀ ਵੀ ਸੀ ਤੇ ਔਮਨ ਇੰਪਾਵਰਮੈਂਟ ਦੀ ਵੀ ਉਹਨਾਂ ਨੇ ਬੜੀਆਂ ਲੜਾਈਆਂ ਲੜੀਆਂ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਜਿਹਦਾ ਸਬੂਤ ਉਹਨਾਂ ਦੇ ਨਾਵਲ ਦੇ ਵਿੱਚ ਹੈ ਜੋ ਕਿ ਭਾਗਯਬਤੀ ਦੇ ਇਹ ਨਾਵਲ ਤੋਂ ਬੜਾ ਮਸ਼ਹੂਰ ਹੈ ਅਤੇ ਇਹਨਾਂ ਦੇ ਹੋਰ ਵੀ ਕਾਫੀ ਕਿਤਾਬਾਂ ਹੈ ਜੋ ਕਿ ਸਾਡੇ ਇੱਥੇ ਕਈ ਅਸੀਂ ਮੈਂਸ਼ਨ ਕੀਤੀਆਂ ਹੋਈਆਂ ਤੇ ਅਸੀਂ ਉਹਨਾਂ ਦੇ ਵਿੱਚੋਂ 4 ਕਿਤਾਬਾਂ ਛਪਾ ਕੇ ਸਾਰੇ ਪਾਸੇ ਵੰਡ ਵੀ ਰਹੀ ਨੇ ਇਸ ਵਾਰ ਸਾਨੂੰ ਦੱਸਦੇ ਬੜੀ ਖੁਸ਼ੀ ਦੀ ਗੱਲ ਹੈ ਕਿ ਇੰਗਲੈਂਡ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ ਸਾਡੇ ਟਰਸਟ ਵੱਲੋਂ ਗਈਆਂ 350 ਕਿਤਾਬਾਂ ਪੰਡਿਤ ਜੀ ਜੋ ਕਿ ਉੱਥੇ ਲੋਕੀ ਹਿੰਦੀ ਦੀ ਪੀ ਐਚ ਡੀ ਕਰ ਰਹੇ ਹੈ ਤੇ ਪਟਿਆਲਾ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਤੌਖੀ ਖੰਨਾ ਵੱਲੋਂ ਇਹ ਸਾਡੇ ਟਰਸਟ ਤੋਂ ਕਿਤਾਬਾਂ ਜਾ ਰਹੀਆਂ ਜਿਹੜੇ ਪੀ ਐਚ ਡੀ ਕਿਤੇ ਬੱਚਿਆਂ ਨੂੰ ਔਰ ਕੰਮ ਆ ਰਹੀ ਹੈ ਤੇ ਸਾਨੂੰ ਬੜੀ ਫਕਰਾਂ ਦੀ ਗੱਲ ਹੈ ਕਿ ਇਹ ਫਲੋਰ ਦੇ ਨਿਵਾਸੀ ਸੀ 2005-6 ਦੇ ਵਿੱਚ ਜਲਸੀ ਦੇ ਅਜੇ ਸ਼ਰਮਾ ਜੀ ਗਵਾਈ ਦੀ ਹੇਟ ਇਹ ਟਰਸਟ ਬਣਾਇਆ ਤੇ ਉਪਰਾਲਾ ਸਾਰੇ ਸ਼ਹਿਰ ਵਾਸੀਆਂ ਨੇ ਚੱਕਿਆ ਸੀ ਕਿ ਇਹ ਕੇਵਲ 30 ਸਤੰਬਰ ਨੂੰ ਆਰਤੀ ਕਰਨਾ ਤੇ ਲੰਗਰ ਲਗਾਉਣਾ ਹੀ ਬਹੁਤ ਨਹੀਂ ਸਾਨੂੰ ਇਹਨਾਂ ਦੀ ਹਰ ਗੰਦੇ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਪੰਡਿਤ ਸ਼ਰਧਾ ਜੀ ਫਲੋਰੀ ਜੀ ਦੇ ਦੁਆਰਾ ਇਹ ਆਰਤੀ ਗਾਇਨ ਹੈ ਜਦ ਅਸੀਂ ਪਹਿਲਾਂ ਸਾਰੇ ਦੱਸਦੇ ਸੀ ਕਿ ਆਰਤੀ ਫਲੋਰ ਦੇ ਵਾਸੀ ਨੇ ਗਾਈ ਹੈ ਤੇ ਕਈ ਲੋਕੀ ਸਾਡਾ ਮਜ਼ਾਕ ਵੀ ੜਾਉਂਦੇ ਸੀ ਪਰ ਅੱਜ ਦੇ ਟਾਈਮ ਬੜਾ ਸਾਨੂੰ ਮਾਨ ਮਹਿਸੂਸ ਹੁੰਦਾ ਹੈ ਤੇ ਲੋਕੀ ਅੱਜ ਫਲੋਰ ਦੇ ਵਿੱਚ ਅਪਰੋਚ ਕਰਦੇ ਆ ਸਾਡੋਂ ਕਿਤਾਬਾਂ ਮੰਗੀਆਂ ਜਾਂਦੀਆਂ ਬਾਹਰੋਂ ਦੇਸ਼ ਵੀ ਦੁਸ਼ੋਂ ਫੋਨ ਆਉਂਦੇ ਆ ਕਿ ਸਾਨੂੰ ਕਿਤਾਬਾਂ ਬੰਚਾਓ ਅਸੀਂ ਆਪਣੇ ٹرسٹ ਦੀ ਕਾਮਯਾਬੀ ਸਮਝਦੇ ਹਾਂ ਇਸ ਗੱਲ ਨੂੰ ਅੱਜ ਮੈਂ ਪੰਡਿਤ ਸ਼ਦਾਰਾਮ ਫਲੋਰੀ ਚੈਰੀਟੇਬਲ ٹرسٹ ਵੱਲੋਂ ਜਿਹੜੇ ਸਾਡੇ ਵਿੱਚ ਪਹੁੰਚੇ ਨੇ ਜਿਵੇਂ ਕਿ ਪ੍ਰਮੋਦ ਕੁਮਾਰ ਬਸੰਦਰ ਆਏ ਜੀ ਸਾਡੇ ਪ੍ਰਧਾਨ ਜੀ ਅਤੇ ਪ੍ਰੇਮ ਕੁਮਾਰ ਪ੍ਰਿੰਸੀਪਲ ਜੀ ਆਈਸੀ ਤੇ ਸਾਰੇ ਐਮਟੀ ਸਹਿਬਾਨ ਅਤੇ ਸਾਰੇ ਟਰਸਟ ਦੇ ਮੈਂਬਰ ਜਿਨ੍ਹਾਂ ਜਿਹੜੇ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਚ ਆਂਦੇ ਨੇ ਤੇ ਸਾਡੇ ਚੇਅਰਮੈਨ ਸ਼੍ਰੀ ਰਿੰਕੂ ਪਾਚੀ ਜੀ ਜਦ ਵੀ ਉਹਨਾਂ ਨੂੰ ਇੱਕ ਫੋਨ ਕਰੋ ਸਾਡੇ ਨਾਲ ਹਮੇਸ਼ਾ ਤੁਰ ਪੈਂਦੇ ਨੇ ਅੱਜ ਮੈਂ ਸਭ ਦਾ ਧੰਨਵਾਦ ਦੀਆਂ ਕਿ ਜਿਵੇਂ ਆਪਾਂ ਹੁਣ ਝੰਡੇ ਦੀ ਰਸਮ ਕਰਾਂਗੇ ਇੱਕ ਅੱਜ ਦਾ ਪ੍ਰੋਗਰਾਮ ਪਹਿਲਾਂ ਸਵੇਰੇ 8:30 ਵਜੇ ਹਵਨ ਕੀਤਾ ਤੇ ਇੱਥੇ ਅਸੀਂ ਝੰਡੇ ਦੀ ਰਸਮ ਅਦਾ ਕਰਾਂਗੇ ਉਸ ਤੋਂ ਬਾਅਦ ਸਾਡੇਦਰੋਂ ਲੰਗਰ ਚੱਲੇਗਾ